ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ ਜੀ, ਕੁਦਰਤ, ਕੁਦਰਤ ਦੀ ਹਰਿਆਲੀ। ਦੇਖੋ ਜਾਨਵਰਾਂ ਦੀਆਂ ਚੀਂ ਚੀਂ ਦੀਆਂ ਆਵਾਜ਼ਾਂ ਮਨ ਨੂੰ ਸਕੂਨ ਦਿੰਦੀਆਂ ਹੋਈਆਂ। ਇੱਕ ਪਾਸੇ ਕੁਦਰਤ ਜਿੱਥੇ ਇੰਨੀ ਸੋਹਣੀ ਏ, ਕੁਦਰਤ ਨੇ ਸਭ ਕੁਝ ਬਣਾਇਆ ਹੈ, ਕੁਦਰਤੀ ਸਭ ਚੀਜ਼ਾਂ ਨੂੰ ਪਾਲ ਰਹੀ ਏ, ਕੁਦਰਤੀ ਆਕਸੀਜਨ ਦੇ ਰਹੀ ਏ, ਕੁਦਰਤੀ ਸਭ ਕੁਝ ਕਰਨ ਵਾਲੀ ਹੈ। ਕੁਦਰਤ ਬਹੁਤ ਸੋਹਣੀ ਹੈ। ਦੂਜੇ ਪਾਸੇ ਆਪਾਂ ਦੇਖਦੇ ਹਾਂ ਵੀ ਕਿੱਥੇ ਹੜ੍ਹ ਆਏ ਹੋਏ ਨੇ, ਉੱਥੇ ਕੁਦਰਤ ਕਹਿਰਵਾਨ ਵੀ ਹੋ ਜਾਂਦੀ ਹੈ। ਜਦੋਂ ਕੁਦਰਤ ਕਹਿਰਵਾਨ ਹੁੰਦੀ ਹੈ ਤਾਂ ਫਿਰ ਉਹ ਸਭ ਕੁਝ ਖਤਮ ਕਰ ਦਿੰਦੀ ਹੈ। ਇਸੇ ਕਰਕੇ ਕਹਿੰਦੇ ਹਾਂ ਵੀ ਕੁਦਰਤ ਨਾਲ ਕਦੇ ਵੀ ਖਿਲਵਾੜ ਨਾ ਕਰੋ। ਕੁਦਰਤ ਅਤੇ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਉਹਨਾਂ ਦੀ ਸੰਭਾਲ ਕਰੋ, ਦਰੱਖਤਾਂ ਦੀ ਸੰਭਾਲ ਕਰੋ, ਪੰਛੀਆਂ ਨੂੰ ਬਚਾਉਣ ਲਈ ਜਿੰਨੇ ਤੁਹਾਡੇ ਤੋਂ ਉਪਰਾਲੇ ਹੁੰਦੇ ਨੇ ਉਹ ਕਰੋ, ਕਿਸੇ ਨੂੰ ਨੁਕਸਾਨ ਨਾ ਪਹੁੰਚਾਓ। ਦੇਖੋ, ਇੱਕ ਪਾਸੇ ਮੰਗਲਾ ਫਿਰ ਰਿਹਾ ਅਤੇ ਇੱਕ ਪਾਸੇ ਕਾਟੋ ਆਪਣਾ ਖਾਣਾ ਲੱਭਦੀ ਹੋਈ। ਉਸ ਪਰਮਾਤਮਾ ਨੇ ਕਿੰਨੇ ਸੋਹਣੇ ਜੀਵ ਬਣਾਏ ਹਨ। ਇਹ ਸਭ ਉਸ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਹੈ, ਜਿਸ ਨੂੰ ਆਪ ਇਹ ਸਵਾਰ ਰਿਹਾ ਹੈ, ਆਪ ਇਹ ਪਾਲ ਰਿਹਾ ਹੈ, ਆਪ ਇਹ ਚਲਾ ਰਿਹਾ ਹੈ। ਹਾਂਜੀ, ਇਸ ਕੁਦਰਤੀ ਨਿਆਮਤ ਦੇ ਕੋਲ ਆਹ ਲਾਏ ਹੋਏ ਸਾਡੇ ਅਮਰੂਦਾਂ ਦੇ ਬੂਟੇ। ਆਹ ਦੇਖੋ ਜੀ, ਕਿੰਨੂਆਂ ਦਾ ਬੂਟਾ ਅਤੇ ਅੰਗੂਰਾਂ ਦੀ ਵੇਲ ਹੁਣ ਛਾਂਗੀ ਹੋਈ ਆ। ਇਹਦੇ ਕੋਲ ਹੀ ਸਾਡੇ ਕੰਮ ਦਾ ਛੋਟਾ ਜਿਹਾ ਆਲ੍ਹਣਾ। ਸਿੰਘ ਹਰਪ੍ਰੀਤ ਸਿੰਘ। ਦੇਖੀਏ ਤਾਂ ਅੰਦਰ ਮੈਡਮ ਜੀ ਕੀ ਕਰਦੇ ਨੇ। ਲਓ, ਮੈਡਮ ਜੀ ਤਾਂ ਤਿਆਰੀਆਂ ਕਰ ਚੁੱਕੇ ਨੇ ਘਰ ਨੂੰ ਜਾਣ ਦੀਆਂ, ਬੈਗ ਬੂਗ ਬੰਨ੍ਹ ਲਏ। ਹਾਂਜੀ ਮੈਡਮ ਜੀ, ਟਾਈਮ ਹੋ ਗਿਆ ਤੁਹਾਡਾ?
ਹੋ ਗਿਆ।
ਚਲੋ, ਕੰਮ ਖਤਮ ਹੋ ਗਿਆ।
ਕੰਮ ਖਤਮ ਹੋ ਗਿਆ, ਚਾਰ ਵੱਜ ਗਏ।
ਚਾਰ ਵੱਜ ਗਏ, ਛੁੱਟੀ ਦਾ ਟਾਈਮ ਹੋ ਗਿਆ।
ਛੁੱਟੀ ਦਾ ਟਾਈਮ।
ਸਾਰਾ ਕੰਮ ਕੰਪਲੀਟ ਕਰਤਾ? ਕੀ ਕੀ ਕੀਤਾ ਅੱਜ ਫਿਰ?
ਅੱਜ ਜ਼ਿਆਦਾ ਨਹੀਂ ਕੁਛ ਕੀਤਾ।
ਵਿਹਲੇ ਬੈਠੇ ਅੱਜ।
ਵਿਹਲੇ ਹੀ ਬੈਠੇ।
ਮੈਂ ਤਾਂ ਹਜੇ ਕੁਛ ਖਾਣਾ ਨਹੀਂ।
ਇਹਦੇ 'ਚ ਕੀ ਆ ਡੱਬੇ 'ਚ?
ਇਹਦੇ ਵਿੱਚ ਹੈਗਾ ਨਾਰੀਅਲ। ਖਾਣਾ ਜੀ?
ਅੱਛਾ ਜੀ, ਇਹ ਕਾਹਦੇ ਵਾਸਤੇ? ਇਹ ਤਾਂ ਕੱਚਾ ਨਾਰੀਅਲ ਵਾ।
ਨਾਰੀਅਲ, ਕੱਚਾ ਨਾਰੀਅਲ ਦੇ ਪਤਾ ਕਿੰਨੇ ਫਾਇਦੇ ਨੇ?
ਲਿਆਓ ਮੈਂ ਵੀ ਇੱਕ ਖਾ ਲੈਂਦਾ। ਕਿੰਨੇ ਫਾਇਦੇ ਹੁੰਦੇ ਨੇ?
ਬਹੁਤ ਫਾਇਦੇ ਨੇ ਕੱਚੇ ਨਾਰੀਅਲ।
ਇਹ ਕਿੱਥੋਂ ਲਿਆਂਦਾ ਤੁਸੀਂ?
ਹੱਡੀਆਂ ਨੂੰ ਮਜ਼ਬੂਤ ਕਰਦਾ।
ਕੱਚਾ ਨਾਰੀਅਲ। ਹੂੰ। ਇਹ ਤਾਂ ਅੱਗੇ ਬੱਸਾਂ ਦੇ ਵਿੱਚ ਨਹੀਂ ਸੀ ਮਿਲਦਾ ਹੁੰਦਾ।
ਪਾਣੀ ਦੀ ਘਾਟ ਨਹੀਂ ਹੁੰਦੀ, ਪਾਣੀ ਦੀ ਕਮੀ ਨੂੰ ਪੂਰੀ ਕਰਦੇ ਨੇ।
ਬੱਸਾਂ 'ਚ ਮਿਲਦਾ ਹੁੰਦਾ ਸੀਗਾ। ਉਹੀ ਆ ਕੱਚਾ ਨਾਰੀਅਲ, ਹੈ ਨਾ? ਆਹ ਦੇਖੋ ਕੱਚਾ ਨਾਰੀਅਲ, ਗਿਰੀ ਗਿਰੀ ਲੈ ਲਓ, ਗਿਰੀ, ਕੱਚੀ ਗਿਰੀ,
ਕੱਚੀ ਗਿਰੀ, ਕੱਚੀ ਗਿਰੀ ਕਿਵੇਂ ਕਹਿੰਦੇ ਹੁੰਦੇ ਆ? ਕੱਚੀ ਗਿਰੀ।
ਕੱਚੀ ਗਿਰੀ ਆ, ਬੜਾ ਸਵਾਦ ਆ। ਬਾਬਾ ਜੀ ਦੀ ਫੋਟੋ, ਉਹ ਮੰਦਰ ਸਾਡਾ
ਕਰ ਦੇਵਾਂ ਸ਼ੱਕ ਸ਼ੱਕ ਕਰ ਦੇਵਾਂ।
ਹੈ। ਕਰ ਦੋ। ਆਹ ਦੇਖੋ ਜੀ ਨਕਸ਼ਾ, ਅੱਗੇ ਸਕੂਲਾਂ ਦੇ ਵਿੱਚ ਲੱਗੇ ਹੁੰਦੇ ਸੀਗੇ। ਜੰਮੂ ਕਸ਼ਮੀਰ ਤੋਂ ਸ਼ੁਰੂ ਹੋ ਕੇ ਆ ਗਿਆ ਪਾਕਿਸਤਾਨ। ਦਰਸ਼ਨੀ ਸਥਾਨ ਸ੍ਰੀ ਹਰਿਮੰਦਰ ਸਾਹਿਬ, ਜਲਿਆਂਵਾਲਾ ਬਾਗ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ ਕੋਲ ਹੀ ਆ, ਗੁਰਦੁਆਰਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ, ਦਮਦਮਾ ਸਾਹਿਬ, ਤਲਵੰਡੀ ਸਾਬੋ ਕੀ ਬਠਿੰਡਾ, ਦੁਰਗਿਆਣਾ ਮੰਦਿਰ ਸ਼੍ਰੀ ਅੰਮ੍ਰਿਤਸਰ, ਸਵੇਤਾਂਬਰ ਜੈਨ ਮੰ ਟੈਂਪਲ ਜੀਰਾ ਫਿਰੋਜ਼ਪੁਰ, ਸ਼ੀਸ਼ ਮਹਿਲ ਪਟਿਆਲਾ, ਇੱਕ ਹੈਗਾ ਸੋਢਲ ਮੰਦਿਰ ਜਲੰਧਰ, ਰਾਧਾ ਸੁਆਮੀ ਡੇਰਾ ਬਾਬਾ ਜੈਮਲ ਬਿਆਸ। ਬਿਆਸ ਵਿੱਚ ਕੌਣ ਕੌਣ ਜਾਂਦਾ ਵਾ, ਦੱਸਿਓ ਸਾਰੇ ਕਮੈਂਟ। ਹਾਂਜੀ ਦੋਸਤੋ, ਛੁੱਟੀ ਕਰ ਦਿੱਤੀ ਕੰਮ ਤੋਂ ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਆਹ ਦੇਖੋ ਮੰਡੀ ਵਿੱਚ ਆਹ ਕੀ ਪਿਆ ਮਨਪ੍ਰੀਤ, ਦੇਖੀ ਤੇ
ਮੱਕੀ।
ਕਣਕ ਆ ਕਿ ਮੱਕੀ ਆ?
ਮੱਕੀ।
ਪੀਲੀ ਪੀਲੀ ਕੀ ਲੱਗਦੀ ਇਹ?
ਮੱਕੀ।
ਐਤਕੀ ਤਾਂ ਮੱਕੀ ਬਹੁਤ ਖਰਾਬ ਹੋਈ ਆ, ਹਨਾ? ਐਤਕੀ ਕਿਸਾਨਾਂ ਦੀ ਮੱਕੀ ਮੰਡੀ ਦੇ ਵਿੱਚ ਅਸੀਂ ਦੇਖੀ ਆ, ਬਹੁਤ ਜ਼ਿਆਦਾ ਖਰਾਬ ਹੋਈ ਆ।
ਬਹੁਤ ਜ਼ਿਆਦਾ। ਇਸ ਲਈ ਮੱਕੀ ਦਾ ਆਟਾ ਨਾ ਹੀ ਖਾਇਓ ਤਾਂ ਵਧੀਆ ਗੱਲ ਆ।
ਹਾਂ, ਮੱਕੀ ਦਾ ਆਟਾ ਜੇ ਤੁਸੀਂ ਨਾ ਖਾਵੋ ਨਾ ਇਸ ਸਾਲ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਅਸੀਂ ਤਾਂ ਆਪਣੀ ਅੱਖੀਂ ਦੇਖੀ ਆ ਮੱਕੀ। ਆਹ ਦੇਖੋ, ਆਹ ਗੰਦੇ ਪਾਣੀ ਦੇ ਵਿੱਚ ਨਾ ਇਸ ਤਰ੍ਹਾਂ ਬਹੁਤ ਖਰਾਬ ਹੋਈ ਆ।
ਖਰਾਬ ਹੋ ਮੱਕੀ ਰੁ ਰੁਲੀ ਹੋਈ ਆ।
ਵਿਚਾਰੇ ਕਿਸਾਨਾਂ ਦੀ ਮੱਕੀ ਬਹੁਤ ਜ਼ਿਆਦਾ ਖਰਾਬ ਕਰੀ ਆ, ਰੁਲੀ ਹੋਈ ਆ ਬਸ ਐਤਕੀ ਤਾਂ। ਕਿੰਨੇ ਹੀ ਚਿਰ ਪਈ ਰਹੀ ਆ, ਪਰ ਪਤਾ ਨਹੀਂ ਬੋਲੀ ਨਹੀਂ ਲੱਗੀ, ਪਤਾ ਨਹੀਂ ਸੇਲ ਨਹੀਂ ਹੋਈ ਹੈਗੀ, ਕਾਹਤੋਂ ਨਹੀਂ ਚੱਕੀ ਗਈ ਹੈਗੀ ਮੱਕੀ ਦੀ, ਲਿਫਟਿੰਗ ਹੀ ਨਹੀਂ ਹੋਈ ਹੈਗੀ। ਉੱਤੋਂ ਮੀਂਹ ਪਈ ਜਾਂਦੇ ਸੀਗੇ। ਜਿਵੇਂ ਤੁਹਾਨੂੰ ਦੱਸਿਆ ਵੀ ਕੁਦਰਤ ਕਹਿਰਵਾਨ ਹੋ ਜਾਂਦੀ ਹੈ ਤਾਂ ਬਹੁਤ ਮਾੜੀ ਆ, ਨਹੀਂ ਤੇ ਚੰਗੀ ਵੀ ਬਹੁਤ ਆ।
ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ।
ਹਾਂ, ਬਸ ਜਾਣੀ ਕਿ ਐਤਕੀ ਤਾਂ ਮੱਕੀ ਨਾਲ ਮਾੜਾ ਹੀ ਹਾਲ ਹੋਇਆ ਵਾ।
ਇਹ ਮੰਡੀ ਆ ਜੀ, ਇੱਥੇ ਫਸਲਾਂ ਹੁੰਦੀਆਂ ਨੇ, ਸਾਰੀ ਫਸਲ ਇੱਥੇ ਹੀ ਗਿਰਦੀ ਆ। ਉਸ ਤੋਂ ਬਾਅਦ ਫਿਰ ਅੱਗੇ ਜਿਵੇਂ ਆ ਗੱਡੀਆਂ ਦੇ ਵਿੱਚ ਲੋਡ ਹੋ ਕੇ ਫਿਰ ਅੱਗੇ ਚਲੇ ਜਾਂਦੀ ਆ। ਹੁਣ ਅਸੀਂ ਆਪਣੇ ਘਰ ਨੂੰ ਚੱਲੇ, ਛੁੱਟੀ ਹੋ ਗਈ ਸਾਨੂੰ। ਅਤੇ ਚਲੋ ਬਾਜ਼ਾਰ 'ਚ ਜਾ ਕੇ ਮਿਲਦੇ ਆ, ਕੋਈ ਸੌਦਾ ਸੌਦਾ ਲੈਂਦੇ।
ਤੇਲ ਦੀ ਬੋਤਲ ਲੈਣੀ ਸੀ ਤੇਲ।
ਹਾਂਜੀ ਹਾਂ ਸੱਚ, ਅਸੀਂ ਸਰ੍ਹੋਂ ਦਾ ਤੇਲ ਲੈਂਦੇ ਹਾਂ ਅਸੀਂ ਇੱਥੋਂ।
ਇੱਥੇ ਜਿੱਥੋਂ ਫਰੈਸ਼ ਫਰੈਸ਼ ਬਣਦਾ।
ਇੱਥੇ ਆਹ ਦੇਖੋ Soni oil, Soni oil mills, ਇੱਥੇ ਆਪ ਬਣਾਉਂਦੇ ਨੇ, ਤੇਲ ਬਣਾਉਂਦੇ ਨੇ ਇਹ, ਅਤੇ ਇੱਥੋਂ ਫਰੈਸ਼ ਤੇਲ ਮਿਲਦਾ ਵਾ।
ਫਰੈਸ਼।
ਅਸੀਂ ਇੱਥੇ ਤੇਲ ਲੈ ਕੇ ਜਾਂਦੇ ਹਾਂ, ਅਤੇ ਤੁਸੀਂ ਵੀ ਜਿੰਨਾ ਹੋ ਸਕੇ ਨਾ ਸਰ੍ਹੋਂ ਦਾ ਤੇਲ ਬੋਤਲਾਂ ਨਾਲੋਂ ਲੈਣ ਦੀ ਬਾਜ਼ਾਰ ਵਾਲੀਆਂ ਬੋਤਲਾਂ ਤੋਂ ਨਾ ਵਧੀਆ ਜਿੱਥੇ ਕਿਤੇ ਕੱਢ ਕੱਢਦੇ ਨੇ ਤੇਲ, ਉੱਥੋਂ ਲਿਆ ਕਰੋ, ਜਾਂ ਆਪ ਸਰ੍ਹੋਂ ਲੈ ਕੇ ਕਢਾ ਲਿਆ ਕਰੋ, ਤਾਂ ਬਹੁਤ ਵਧੀਆ ਤੁਹਾਨੂੰ ਫਾਇਦਾ ਵੀ ਰਹੂਗਾ ਇਹਦਾ। ਚਲੋ ਫਿਰ ਅੱਗੇ ਜਾ ਕੇ ਮਿਲਦੇ ਆ ਹੁਣ।
ਇਹ ਰੇਟ ਵੀ ਘੱਟ ਹੁੰਦਾ ਨਾ।
ਹਾਂਜੀ, ਰੇਟ ਵੀ ਘੱਟ ਹੋਇਆ ਇਹਦਾ। ਹਾਂਜੀ,
ਰੋਈਏ ਨੀ ਮਿਲਿਆ, ਜੋ ਮਿਲਿਆ ਹੈ ਸ਼ੁਕਰ ਮਨਾਈਏ। ਦੁਨੀਆ ਤੇ ਇੱਕ ਵਾਰੀ ਆਉਣਾ, ਹੱਸੀਏ ਖੇਡੀਏ ਨੱਚੀਏ ਗਾਈਏ, ਹੱਸੀਏ ਖੇਡੀਏ ਨੱਚੀਏ ਗਾਈਏ। ਕਾਤੋਂ ਰੋਈਏ ਆ ਨੀ ਮਿਲਿਆ, ਜੋ ਮਿਲਿਆ ਹੈ ਸ਼ੁਕਰ ਮਨਾਈਏ। ਦੁਨੀਆ ਤੇ ਇੱਕ ਵਾਰੀ ਆਉਣਾ, ਹੱਸੀਏ ਖੇਡੀਏ ਨੱਚੀਏ। ਮੂੰਹ ਚੋਂ ਕੱਢ ਕੇ ਹਾਸਾ, ਮੂੰਹ ਚੋਂ ਕੱਢ ਕੇ ਹਾਸਾ, ਜਿੱਦਾਂ ਡਿੱਗੇ ਝਰਨਾ। ਹੋ ਮਿੱਤਰਾ ਮਰੂ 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 ਕਿਉਂ ਕਰਨਾ, ਹੋ ਮਿੱਤਰਾ ਮਰੂ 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 ਕਿਉਂ ਕਰਨਾ, ਹੋ ਮਿੱਤਰਾ ਮਰੂ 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 ਕਿਉਂ ਕਰਨਾ, ਹੋ ਮਿੱਤਰਾ ਮਰੂ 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 ਕਿਉਂ ਕਰਨਾ। ਖਿੜਿਆ ਫੁੱਲ ਹੀ ਸੋਹਣਾ ਲੱਗਦਾ ਖਿੜਿਆ, ਦੂਜੇ ਨੂੰ ਰਜਾ ਕੇ ਨੱਚਦੇ ਆ।
ਰਚਦੇ ਆ।
ਅਸੀਂ ਖੜੇ ਖੜੋਤੇ ਪਾਣੀ ਨੀ ਦਰਿਆਵਾਂ ਵਾਂਗੂ ਵਗਦੇ ਆ। ਢਿੱਡ ਭਰਨੇ ਜੋਗੀ ਮਿਲ ਜਾਂਦੀ, ਸ਼ੁਕਰਾਂ ਵਿੱਚ ਰਹਿੰਦੇ ਆ।
ਹੂੰ ਆ ਜਦ
ਆਓ ਸਾਡਾ ਹੋ ਜਾਂਦਾ ਜੀ ਨੂੰ ਮਿਲ ਲੈਂਦੇ ਆ। ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ। ਆਓ ਸਾਡਾ ਹੋ ਜਾਂਦਾ ਜੀ ਨੂੰ ਮਿਲ ਲੈਂਦੇ ਆ।
ਸਾਡਾ ਹੋ ਜਾਂਦਾ
ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ। ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ।
ਬੋਲੇ ਬਿਨ ਬੋਲੇ ਨਹੀਂ।
ਹਾਸਿਆਂ ਚੋਂ ਲੱਭਦੇ ਆ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆ। ਆਓ ਸਾਡਾ ਹੋ ਜਾਂਦਾ ਜੀ ਨੂੰ ਮਿਲ ਲੈਂਦੇ ਆ। ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ। ਆਓ ਸਾਡਾ ਹੋ ਜਾਂਦਾ ਜੀ ਨੂੰ ਮਿਲ ਲੈਂਦੇ ਆ।
ਸੁਪਨਿਆਂ ਬਿਨ ਜ਼ਿੰਦਗੀ ਸੋਹਣੀ ਨਹੀਂ, ਮੰਨਿਆ ਦੁਨੀਆ ਜਿੱਤ ਹੋਣੀ ਨਹੀਂ।
ਹੋਣੀ ਨਹੀਂ।
ਸਿੱਖਿਆ ਏ ਫਤਿਹ ਨੇ ਇੰਨਾ ਹੀ, ਮਰ ਮਰ ਕੇ ਉਮਰ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ।
ਹੁਣ ਅਸਲ 'ਚ ਖੁੱਲ ਗਈ ਨਾ।
ਆਹ ਦੇਖੋ ਜੀ ਸਾਡੇ ਪਿੰਡ ਨੂੰ ਜਾਣ ਵਾਲਾ ਰਸਤਾ, ਕਿੰਨਾ ਸ਼ਾਂਤ ਮਾਹੌਲ। ਸਾਹਮਣੇ ਬਹੁਤ ਟ੍ਰੈਫਿਕ ਆ।
ਰੋਪੜ 'ਚ ਤਾਂ ਲੱਗਦਾ ਨੀ ਗਾ। ਰੋਪੜ 'ਚ ਤਾਂ ਸ਼ਾਂਤ ਲੱਗਦਾ ਨੀ ਗਾ, ਬੇਗੋਵਾਲ 'ਚ ਹੀ ਸੀਗਾ।
ਹਾਂਜੀ, ਸਾਹਮਣੇ ਤਾਂ ਬਹੁਤ ਜ਼ਿਆਦਾ ਟ੍ਰੈਫਿਕ
ਤੇ ਟ੍ਰੈਫਿਕ ਹੀ ਬਹੁਤ ਜ਼ਿਆਦਾ ਅੱਜ।
ਜਾਮ ਲੱਗਿਆ ਹੋਇਆ ਵਾ। ਅੱਜ ਮੈਨੂੰ ਲੱਗਦਾ ਫਾਟਕ ਖਰਾਬ ਹੋ ਗਏ ਉੱਧਰ, ਤਾਂ ਕਰਕੇ ਇੰਨਾ ਜਾਮ ਲੱਗਿਆ।
ਗੱਡੀਆਂ ਕਿੱਧਰ ਦੀਆਂ ਕਿੱਧਰ।
ਇੱਕ ਫਾਟਕ ਵੀ ਬਹੁਤ ਖਰਾਬ ਹੁੰਦੇ ਰਹਿੰਦੇ ਨੇ, ਹਨਾ? ਆਪਾਂ ਨੂੰ ਤਾਂ ਫਾਟਕ ਹੀ ਮਾਰਦੇ ਨੇ, ਹੋਰ ਨਹੀਂ ਪੰਗਾ ਪੈਂਦਾ ਕਿਤੇ ਜਾ ਕੇ। ਪੰਗਾ ਪੈਂਦਾ ਤਾਂ ਫਾਟਕਾਂ 'ਤੇ ਜਾ ਕੇ। ਦੋਰਾਹੇ ਵਾਲੇ ਫਾਟਕ ਸਭ ਤੋਂ ਮਸ਼ਹੂਰ ਨੇ, ਤਾਂ ਹੀ ਅਸੀਂ ਫਾਟਕਾਂ 'ਚ ਨਹੀਂ ਆਏ ਹੈਗੇ, ਪਿੰਡਾਂ ਦੇ ਵਿੱਚ ਦੀ ਆਏ ਆ। ਆਹ ਦੇਖੋ ਨਹਿਰ,
ਨਹਿਰ ਦਾ ਪਾਣੀ ਜ਼ਿਆਦਾ ਵਧੀਆ ਹੋਇਆ।
ਨਹਿਰ ਦਾ ਪਾਣੀ ਬਹੁਤ ਹੀ ਜ਼ਿਆਦਾ ਵਧਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇੱਧਰ ਨੂੰ ਦਿਖਾਈ ਹਰਮਨਪ੍ਰੀਤ, ਫੜੀ ਮਾੜਾ ਜਿਹਾ
ਪੌੜੀਆਂ ਤਾਂ ਲੁਕੀਆਂ ਹੀ ਪਈਆਂ ਨੇਗੀਆਂ। ਪੌੜੀਆਂ ਤਾਂ ਦੀਂਦੀਆਂ ਹੀ ਨਹੀਂ।
ਡਰਾਈਵ ਕਰ ਲਵਾਂ। ਪੌੜੀਆਂ ਦੇ ਨਹੀਂ ਇਹਦੇ ਟੋਇਆਂ ਨੇ ਵੀ ਬੱਸ ਕਰਾਈ ਵੀ ਆ, ਇਹ ਤਾਂ ਟੋਏ ਭਰਦੀ ਨਹੀਂ ਹੈਗੀ ਇਹ, ਪਤਾ ਨਹੀਂ ਕਦ ਸੜਕ ਬਣਨੀ ਆ।
ਮੈਂ ਤਾਂ।
ਹੈਲੋ ਗਾਇਸ, ਹੈਲੋ ਗਾਇਸ, ਮੇਰੇ ਚੈਨਲ ਨੂੰ like ਐਂਡ subscribe ਕਰ ਲਿਓ। Thank you.